ਕੋ ਮੁਸਲਮਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਆਉਂਦਾ ਹੈ ਉਹ ਆ ਕੇ ਸੇਵਾਦਾਰਾਂ ਨੂੰ ਪੁੱਛਦਾ ਮੇਰੀ ਪੀਰੀ ਦਾ ਮਾਲਕ ਕੌਣ ਹੈ ਕਹਿੰਦੇ ਭਾਈ ਉਤਮ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੈ ਸ਼ਾਮ ਨੂੰ ਦੀਵਾਨ ਵਿੱਚ ਆਉਂਦੇ ਨੇ ਉਹ ਕਹਿੰਦਾ ਦੀਵਾਨ ਕਿੱਥੇ ਲੱਗਦਾ ਹੈ ਸੇਵਾਦਾਰ ਨੇ ਕਿਹਾ ਫੁਲਾਨੀ ਜਗ੍ਹਾ ਤੇ ਉਹ ਮੁਸਲਮਾਨ ਉੱਥੇ ਬਹਿ ਗਿਆ ਇੰਤਜ਼ਾਰ ਵਿੱਚ ਕਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਪਾਦਸ਼ਾਹ ਦਰਬਾਰ ਚਾਹੇ ਇਹ ਮੁਸਲਮਾਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਖਲੋਇਆ ਹੱਥ ਜੋੜ ਕੇ ਕਹਿੰਦਾ ਜੀ ਮੈਨੂੰ ਮੇਰੇ ਗੁਰੂ ਫਕੀਰ ਨੇ ਕੱਲਿਆ ਜਿੱਥੋਂ ਤੱਕ ਉਹਨੂੰ ਰਾਹ ਪਤਾ ਸੀ ਉਹਨੇ ਦੱਸ ਦਿੱਤਾ ਇਤੋਂ ਅੱਗੇ ਉਹਨੇ ਜਵਾਬ ਦਿੱਤਾ ਮੇਰੇ ਕੋਲ ਖੁਦਾ ਦੇ ਘਰ ਦਾ ਅੱਗੇ ਰਸਤਾ ਨਹੀਂ ਜੇ ਖੁਦਾ ਨੂੰ ਮਿਲਣਾ ਹੈ ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਜਾ ਬਾਦਸ਼ਾਹ ਕਹਿੰਦੇ ਤੂੰ ਕੀ ਚਾਹੁੰਨੇ ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਰਜਿਆ ਤੇ ਸਾਧ ਸੰਗਤ ਭਗਤਾਂ ਕੀ ਚਾਲ ਨਰਲੀ ਚੱਲਣਾ ਨਰਲੀ ਭਗਤਾਂ ਕੇਰੀ ਵਿਖਮ ਮਾਰਗ ਚੱਲਣਾ ਲੱਭ ਲੋਗ ਅਹੰਕਾਰ ਤਾਂ ਕ੍ਰਿਸ਼ਨਾ ਬਹੁਤ ਨਹੀਂ ਬੁੱਲਣਾ ਰੱਬ ਦੇ ਭਗਤਾਂ ਦੀ ਚਾਲ ਤੇ ਢਾਲ ਸੰਸਾਰ ਨਾਲੋਂ ਰੱਖਦੀ ਉਹ ਫਕੀਰ ਬੋਲਿਆ ਮੁਸਲਮਾਨ ਕਹਿੰਦਾ ਜੀ ਕੁਝ ਨਹੀਂ ਚਾਹੀਦਾ ਇੱਕੋ ਚੀਜ਼ ਚਾਹੀਦੀ ਹੈ ਜਾਨੀ ਕੋ ਜਾਨੀ ਮਿਲਾ ਦਿਓ ਮੇਰਾ ਨਾਮ ਜਾਨੀ ਖਾਨ ਹੈ ਮੈਨੂੰ ਉਸ ਮਾਲਕ ਅੱਲਾ ਨਾਲ ਮਿਲਾ ਦਿਓ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਪਾਦਸ਼ਾਹ ਕਹਿੰਦੇ ਫਿਰ ਦੱਸ ਕੀ ਚਾਹੀਦਾ ਦੂਜੀ ਵਾਰ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਹਜ਼ੂਰ ਕਹਿੰਦੇ ਫਿਰ ਬੋਲ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਛੇਵੇਂ ਪਾਦਸ਼ਾਹ ਨੇ ਕਿਹਾ ਬਿਦਿਜੰਦ ਇਹਨੂੰ ੱੱਕੇ ਮਾਰ ਕੇ ਬਾਹਰ ਕੱਢ ਜਲ ਗੁਰੂ ਦਰਬਾਰ ਤੋਂ ਬਾਹਰ ਇਹਨੂੰ ੱੱਕੇ ਮਾਰ ਕੇ ਬਾਹਰ ਕੱਢ। ਐਨੀ ਗੱਲ ਕਹੀ ਪੂਰੀ ਸੰਗਤ ਵੇਖਣ ਲੱਗ ਪਈ ਮਹਾਰਾਜ ਆਹ ਕਿਹੜੀ ਹੁਰਮਤ ਹੋਈ? ਇੱਕ ਬੰਦਾ ਕਹਿੰਦਾ ਰੱਬ ਨਾਲ ਮਲਾ ਦਿਓ। ਤੁਸੀਂ ਕਹਿੰਦੇ ਹੋ ੱੱਕੇ ਮਾਰ ਕੇ ਬਾਹਰ ਕੱਢੋ। ਕਈਆਂ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋਏ। ਸਾ ਸੰਗਤ ਇਹ ਉਹ ਪੇਪਰ ਹੈ ਜਿਹਦੇ ਵਿੱਚੋਂ ਵੱਡੇ ਵੱਡੇ ਤਕੜੇ ਤਕੜੇ ਫੇਲ ਹੋ ਜਾਂਦੇ ਨੇ। ਮੈਂ ਕ੍ਰਿਸ਼ਿੰਦਰ ਵਾਰਸਾਹਬ ਤੋਂ ਵੀ ਇਹ ਲਾਈਵ ਕਥਾ ਕਈ ਗੁਰਮਤ ਦੇ ਅੰਦਰ ਗੁਰੂ ਦਾ ਸਿਲੇਬਸ ਐਸਾ ਜਿਹੜਾ ਪੜਾਇਆ ਵੀ ਜਾਂਦਾ ਤੇ ਕਈ ਵਾਰ ਗੁਰੂ ਐਦਾਂ ਦੇ ਸਵਾਲ ਪਾ ਦਿੰਦਾ ਜਿਹੜੇ ਕਿਰਾਏ ਨਹੀਂ ਹੁੰਦੇ ਜਿਵੇਂ ਐਗਜ਼ਾਮਿਨੇਸ਼ਨ ਹਾਲ ਵਿੱਚ ਰੌਲਾ ਪੈਂਦਾ ਨਾ ਕਈ ਵਾਰ ਆਹ ਪੇਪਰ ਬਾਹਰੋਂ ਆ ਗਿਆ ਜੀ ਇਹ ਤੇ ਕਿਰਾਇਆ ਹੀ ਨਹੀਂ ਐਦਾਂ ਗੁਰੂ ਦੇ ਘਰ ਵਿੱਚ ਵੀ ਹੁੰਦਾ ਕੁਝ ਸਵਾਲ ਗੁਰੂ ਨੇ ਕਿਰਾਏ ਨਹੀਂ ਪਰ ਸਿੱਖ ਨੂੰ ਪਾ ਦਿੰਦਾ ਲੈ ਸਿੱਖਾ ਹੁਣ ਤੂੰ ਆਪੇ ਘਾਡੇ ਦਾ ਸਵਾਲ ਲੀ। ਅੱਜ ਛੇਵੇਂ ਪਾਤਸ਼ਾਹ ਨੇ ਉਹ ਸਵਾਲ ਪਾਤਾ ਜਿਹਦੇ ਬਾਰੇ ਸਭ ਕਹਿਣਾ ਤਾਂ ਗੱਲ ਹੀ ਨਹੀਂ ਹੈ ਗੁਰਮਤਿ। ਇਹ ਕੋਈ ਗੁਰਮਤਿ ਦੀ ਗੱਲ ਹੈ? ਇੱਥੇ ਕਿਸੇ ਬੰਦੇ ਨੂੰ ਬਾਹਰ ਕੱਢ ਦਿਓ ੱੱੱਕੇ ਮਾਰ ਕੇ। ਤਾਂ ਇਹ ਗੁਰਮਤਿ ਵਿੱਚ ਹੈ ਹੀ ਨਹੀਂ। ਛੇਵੇਂ ਪਾਤਸ਼ਾਹ ਕਹਿੰਦੇ ੱੱੱਕੇ ਮਾਰ ਕੇ ਬਾਹਰ ਕੱਢੋ। ਬੀਵੀ ਚੰਦ ਨੇ ੱੱੱਕੇ ਮਾਰੇ। ਉਸ ਮੁਸਲਮਾਨ ਫਕੀਰ ਨੂੰ ਪਰਾਂ ਬਾਹਰ ਕੱਢ ਦਿੱਤਾ ਜਿੱਥੇ ਉਹਨੂੰ ੱੱਕੇ ਮਾਰ ਕੇ ਛੱਡਿਆ ਉੱਥੇ ਬਹਿ ਗਿਆ ਰਾਤ ਲੰਘ ਗਈ ਸਵੇਰ ਹੋਈ ਵੇਖੋ ਗੁਰੂ ਕਿੰਨਾ ਖਿਆਲ ਰੱਖਦਾ ਹੈ ਕਹਿੰਦੇ ਛੇਵੇਂ ਪਾਤਸ਼ਾਹ ਆਏ ਆਉਂਦੇ ਹਮ ਬਿਧੀ ਚੰਦ ਨੂੰ ਕੋਲ ਬੁਲਾਇਆ ਕਹਿੰਦੇ ਬਿਧੀ ਚੰਦ ਉਹ ਮੁਸਲਮਾਨ ਚਲਾ ਗਿਆ ਬਿਧੀ ਚੰਦ ਕਹਿੰਦੇ ਨਹੀਂ ਮਹਾਰਾਜ ਜਿੱਥੇ ਉਹਨੂੰ ੱੱਕੇ ਮਾਰ ਕੇ ਰਾਤੀ ਛੱਡਿਆ ਭਰਜੋ ਤਾਂ ਉੱਥੇ ਬੈਠਾ ਹੈ ਕਹਿੰਦੇ ਅੱਛਾ ਫਿਰ ਹਜ਼ੂਰ ਨੇ ਪਿਆਰ ਨਾਲ ਪੁੱਛਿਆ ਜੀ ਓਨੇ ਕੁਝ ਸ਼ੱਕਿਆ ਦੇਖੋ ਗੁਰੂ ਕਿੰਨਾ ਖਿਆਲ ਰੱਖਦਾ ਪਾਤਸ਼ਾਹ ਕਹਿੰਦੇ ਓਨੇ ਕੁਝ ਸ਼ੱਕਿਆ ਕਹਿੰਦੇ ਮਹਾਰਾਜ ਨਹੀਂ ਮੈਂ ਰੱਤੀ ਕਈ ਵਾਰ ਓਦੇ ਵੱਲ ਗਿਆ ਸਵੇਰੇ ਉੱਠ ਕੇ ਵੀ ਓਦੇ ਵੱਲੋਂ ਵੇਖ ਕੇ ਆਏ ਮਹਾਰਾਜ ਹੁਣ ਤਾਂ ਰਾਤ ਨਾਲ ਉਹਦੀ ਆਵਾਜ਼ ਧੀਮੀ ਹੋ ਗਈ ਹੈ ਉਹਦਾ ਗਲਾ ਸੁੱਕ ਗਿਆ ਹੈ ਉਹਦੀਆਂ ਅੱਖਾਂ ਦੇ ਅਥਰੂ ਸੁੱਕ ਗਏ ਨੇ ਪਰ ਹਜੇ ਵੀ ਹੌਲੀ ਹੌਲੀ ਕਹੀ ਜਾਂਦਾ ਜਾਨੀ ਕੋ ਜਾਨੀ ਮਿਲਾ ਦੋ ਜਾਨੀ ਕੋ ਜਾਨੀ ਮਿਲਾ ਦੋ ਮਹਾਰਾਜ ਮੈਨੂੰ ਕੋਈ ਪਾਗਲ ਜਿਆ ਜਾਪਦਾ ਹੈ ਹਜ਼ੂਰ ਹੱਸ ਪਏ ਕਹਿੰਦੇ ਬਿਦੀ ਚੰਦ ਉਹ ਪਾਗਲ ਨਹੀਂ ਉਹ ਬਹੁਤ ਕਿਨਾਰੇ ਤੇ ਜਾ ਬੈਠਾ ਹੈ ਉਹ ਰੱਬ ਦੇ ਬੜਾ ਨਜ਼ਦੀਕ ਹੋ ਗਿਆ ਹੈ ਉਹ ਪਾਗਲ ਨਹੀਂ ਉਹਦੀ ਵਸਤਾ ਉਹ ਹੈ ਜਿਹਨੂੰ ਕਹਿੰਦੇ ਨੇ ਲੋਕ ਕਹੈ ਕਬੀਰ ਬੋ ਰਾਨਾ ਕਬੀਰ ਦਾ ਮਰਮ ਰਾਮ ਪਹਿਚਾਨਾ ਉਹਦੀ ਰਲ ਦੇ ਰੱਬ ਦੀ ਗੱਲ ਇਹ ਵਖਰੀ ਹੈ ਵਿਦੀਚੰਦ ਜਦ ਵੇਖ ਕੇ ਆ ਉਹ ਉੱਥੇ ਹੀ ਬੈਠਾ ਹੈ ਵਿਦੀਚੰਦ ਵੇਖ ਆਏ ਪਾਤਸ਼ਾਹ ਉਸੇ ਜਗ੍ਹਾ ਤੇ ਬੈਠਾ ਹੈ ਹਜ਼ੂਰ ਨੇ ਕਿਹਾ ਉਹਦੇ ਅੱਗੇ ਪਰਦਾ ਕਰ ਦਿਓ ਨਾ ਉਹਨੂੰ ਸੰਗਤ ਦਿਸੇ ਤੇ ਨਾ ਸੰਗਤ ਉਹਨੂੰ ਵੇਖੇ ਕਹਿੰਦੇ ਮਹਾਰਾਜ 7 ਵਜੇ ਉਸ ਮੁਸਲਮਾਨ ਫਕੀਰ ਦੇ ਅੱਗੇ ਪਰਦਾ ਤਾਣ ਦਿੱਤਾ ਗਿਆ ਸਾਰਾ ਦਿਨ ਉਹ ਪਰਦੇ ਦੇ ਉਹਲੇ ਬੈਠਾ ਰਿਹਾ ਸ਼ਾਮਾਂ ਪਈਆਂ ਰਾਤ ਲੰਘ ਗਈ ਹਜ਼ੂਰ ਨੇ ਬਿਦੀ ਚੰਦ ਦੀ ਡਿਊਟੀ ਲਾਈ ਬਿਦੀ ਚੰਦ ਇਹਨੂੰ ਪ੍ਰਸ਼ਾਦਾ ਪਾਣੀ ਪੋਛ ਉਹ ਕੋਈ ਜਵਾਬ ਨਾ ਦੇਵੇ ਨਾ ਉਹਨੇ ਕੋਈ ਖਾਧਾ ਹੈ ਨਾ ਕੋਈ ਪੀਤਾ ਹੈ ਨਾ ਉਹਦੀਆਂ ਥਾਂ ਵਿੱਚ ਨੀਂਦ ਬਸ ਰੋ ਰੋ ਕੇ ਗਲਾ ਸੁੱਕ ਗਿਆ ਅੱਖਾਂ ਦੇ ਅਥਰੂ ਮੁੱਕ ਗਏ ਨੇ ਕਦੇ ਕਦਾਈ ਜ਼ੁਬਾਨ ਚੋਂ ਥੋੜਾ ਜਿਹਾ ਸ਼ਬਦ ਨਿਕਲਦਾ ਜੰਨੀ ਕੋ ਜੰਨੀ ਮਿਲਾ ਦੋ ਜੰਨੀ ਕੋ ਜੰਨੀ ਮਿਲਾ ਦੋ ਭਾਈ ਬੀਦੀ ਚੰਦ ਕਈ ਵਾਰ ਵੇਖਦੇ ਰਹੇ ਜਦੋਂ ਤੀਜੇ ਦਿਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਵੇਰੇ ਦਰਬਾਰ ਚਾਏ ਬੀਦੀ ਚੰਦ ਅੱਖਾਂ ਪਰ ਕੇ ਰੋ ਪਏ ਮਹਾਰਾਜ ਉਹ ਕੈਸਾ ਇਨਸਾਨ ਹੈ ਮੈਨੂੰ ਉਹਦੇ ਬਾਰੇ ਸਮਝ ਨਹੀਂ ਆਉਂਦੀ ਮਹਾਰਾਜ ਹੁਣ ਤੇ ਇੰਜ ਲੱਗਦਾ ਹੈ ਜਿਵੇਂ ਜੰਨੀ ਕੋ ਜੰਨੀ ਮਿਲਾ ਦੋ ਕਹਿੰਦੇ ਉਹਨੇ ਮਰ ਜਾਣਾ ਹੈ ਮਹਾਰਾਜ ਉਹਦੀ ਹਾਲਤ ਵੇਖੀ ਨਹੀਂ ਉਹ ਜਾਂਦੀ 6ਵੇਂ ਪਾਦਸ਼ਾਹ ਤਰਸਦੇ ਘਰ ਵਿੱਚ ਆਏ ਆਪ ਪਾਦਸ਼ਾਹ ਤਖਤ ਸੰਧਾ ਸੁਣ ਤੋਠੇ ਸਿੱਧੇ ਉਸ ਮੁਸਲਮਾਨ ਫਕੀਰ ਵੱਲ ਗਏ ਨਾਲ ਗੁਰੂ ਦੇ ਸਿੱਖ ਜਾਂਦਿਆਂ ਹਜ਼ੂਰ ਨੇ ਕਿਹਾ ਪਰਦਾ ਹਟਾ ਦੇ ਉਹ ਤਣੀ ਹੋਈ ਕਨਾਤ ਪਰਦਾ ਹਟਾ ਦਿੱਤਾ ਗਿਆ ਪਾਦਸ਼ਾਹ ਸਨਮੁਖ ਲੋਕ ਕੇ ਕਹਿੰਦੇ ਜੰਨੀ ਖਾਨ ਖੁਦਾ ਨੂੰ ਮਿਲਣਾ ਹੈ ਇਕਦਮ ਉਹਦੇ ਸਰੀਰ ਵਿੱਚ ਜਿਵੇਂ ਜਾਨ ਆ ਗਈ ਹੋਵੇ ਹਜ਼ੂਰ ਨੇ ਕਿਹਾ ਖੁਦਾ ਨੂੰ ਮਿਲਣਾ ਹੈ ਉੱਠ ਕੇ ਖਲੋ ਜੰਨੀ ਖੰਦ ਇਕਦਮ ਖਲੋ ਗਿਆ ਮਹਾਰਾਜ ਮਿਲਣਾ ਹੈ ਪਾਦਸ਼ਾਹ ਨੇ ਕਿਹਾ ਅੱਜ ਹੀ ਮਿਲਣਾ ਹੈ ਕਹਿੰਦਾ ਜੀ ਅੱਜ ਹੀ ਮਿਲਾ ਦਿਓ ਹਜ਼ੂਰ ਨੇ ਕਿਹਾ ਹੁਣੇ ਹੀ ਮਿਲਣਾ ਹੈ બસ ਫਿਰ ਇੰਜ ਲੱਗਾ ਜਿਵੇਂ ਉਹਦੇ ਸਰੀਰ ਵਿੱਚ ਕਿਤੇ ਕੋਈ ਤਾਕਤ ਆ ਗਈ ਹੋਵੇ ਹੱਥ ਜੋੜ ਕੇ ਸचेत ਹੋ ਕੇ ਕਹਿੰਦਾ ਮਹਾਰਾਜ ਹੁਣੇ ਮਿਲਾ ਦਿਓ ਛੇਵੇਂ ਪਾਤਸ਼ਾਹ ਨੇ ਕਿ ਜੇ ਫਿਰ ਹੁਣੇ ਮਿਲਣਾ ਜਾਨੀ ਖਾਨ ਔ ਦਰਿਆ ਵਗਦਾ ਜਾਂ-ਜਾਂ ਕੇ ਛਾਲ ਮਾਰਦਾ ਬਸ ਇੰਨੀ ਗੱਲ ਸੁਣਨ ਦੀ ਦੇਰ ਸਿੱਖ ਤਵਾਰੀ ਕਹਿੰਦੀ ਐ ਉਹ ਜਾਨੀ ਖਾਨ ਮੁਸਲਮਾਨ ਨੇ ਨਾ ਅੱਗੇ ਵਿੱਚ ਵੇਖਿਆ ਨਾ ਪਿਛਾ ਵੇਖਿਆ ਨਾ ਕੁਝ ਸੋਚਿਆ ਨਾ ਕੋਈ ਸਮਝਿਆ ਇੰਨੀ ਗੱਲ ਸੁਣਦਿਆਂ ਸਾਰ ਉਹ ਤੇਜ ਤੂਫਾਨ ਦੀ ਤਰ੍ਹਾਂ ਦਰਿਆਵਲ ਭੱਜ ਗਿਆ ਸਾਰੇ ਸਿੱਖ ਵੇਖਦੇ ਨੇ ਏਕੀ ਕਹਾਣੀ ਹੋਈ ਰੱਬ ਨੂੰ ਮਿਲਾਉਣਾ ਹੈ ਹੁਣੇ ਮਿਲਾਉਣਾ ਹੈ ਜਦ ਦਰਿਆ ਗੇ ਛਾਲ ਮਾਰ ਇਦਾ ਮਤਲਬ ਪੂਰੇ ਵਿਸ਼ਵਾਸ ਨਾਲ ਆਇਆ ਹੈ ਪੂਰੇ ਇਰਾਦੇ ਨਾਲ ਆਇਆ ਹੈ ਸਾਥ ਸੰਗਤ ਆਪਣੇ ਮਨਾਂ ਚਾਤ ਮਾਰਿਓ ਕਈ ਕਈ ਸਾਲ ਸਾਡਾ ਇਰਾਦਾ ਨਿਉ ਬਣਦਾ ਕਦੇ ਮਨ ਕਹਿੰਦਾ ਅਮਰਤ ਛਕ ਲਾਂ ਫਿਰ ਕਹਿੰਦਾ ਨਹੀਂ ਬੱਚੇ ਵਿਆਹ ਲਈਏ ਫਿਰ ਅਮਰਤ ਛਕ ਲਾਂ ਨਹੀਂ ਅਜੇ ਕੰਮ ਰਹਿਦਾ ਆਪਾਂ ਰੱਦੇ ਵਿੱਚ ਪੱਕਿਆ ਹੀ ਨਹੀਂ ਲੈਂਦੇ ਰੱਦਾ ਪੱਕਾ ਨਹੀਂ ਰੱਬ ਉਦੋਂ ਮਿਲਦਾ ਜਦੋਂ ਇਰਾਦਾ ਪੱਕਾ ਹੋ ਜਾਏ ਇੱਕ ਵਿਦਵਾਨ ਲਿਖਦਾ ਆਸ਼ਕਾਰਾਂ ਨੋਂ ਨਿਸ਼ਾਨੀ ਐ ਪਿਸਰ ਆਹਾ ਸਰ ਰੰਗ ਜ਼ਰਦ ਚਸ਼ਮ ਕਰ ਕਮ ਗੁਫਤਨੋਂ ਕਮ ਖੁਰਦਨੋਂ ਖਵਾਬੇ ਹਰਾਮ ਦਸਤੇ ਸਰ ਇੰਤਜ਼ਾਰੀ ਬੇਕਰਾਜੀ ਇਹ ਨੋਂ ਨਿਸ਼ਾਨੀਆਂ ਨੇ ਰੱਬ ਨੂੰ ਮਿਲਣ ਵਾਲੇ ਦੀ ਉਹਦੇ ਅੰਦਰ ਬੇਕਰਾਜੀ ਰਹਿੰਦੀ ਹੈ ਕੋਈ ਸਿੱਧਾ ਰਾਹ ਦੱਸੇ ਮੈਂ ਹੁਣੇ ਹੀ ਜਾਵਾਂਗਾ ਉਹਨੂੰ ਇੰਤਜ਼ਾਰ ਰਹਿੰਦਾ ਹੈ ਕਦੇ ਕਦੇ ਉਹ ਵਿਰਾਗ ਵਿੱਚ ਹੱਥ ਇਸ ਤਰ੍ਹਾਂ ਮੱਥੇ ਤੇ ਰੱਖ ਕੇ ਸੋਚੀ ਪੈ ਜਾਂਦਾ ਹੈ ਕਦੇ ਉਹਦਾ ਰੰਗ ਪੀਲਾ ਫਰ ਜਾਂਦਾ ਹੈ ਕਦੇ ਕਦਾਈ ਉਹਦੀ ਅੱਖਾਂ ਵਿੱਚ ਆਪੇ ਅਥਰੂ ਉਤਰ ਆਉਂਦੇ ਨੇ ਉਹਨੂੰ ਭੁੱਖ ਘਟ ਲੱਗਦੀ ਹੈ ਉਹਦੀ ਨੀਂਦ ਘਟ ਜਾਂਦੀ ਹੈ ਉਹ ਬਹੁਤ ਘਟ ਬੋਲਦਾ ਬੁੱਤਾਂ ਸੋਣਾ ਉਹਦੇ ਲਈ ਹਰਾਮ ਹੋ ਜਾਂਦਾ ਹੈ ਇਹ ਨੋਂ ਨਿਸ਼ਾਨੀਆਂ ਨੇ ਰੱਬ ਨੂੰ ਮਿਲਣਾ ਇਹ ਥੋੜੀ ਸਵੇਰੇ 9 ਵਜੇ ਤੱਕ ਸੁਪਨੇ ਲਈ ਜੋ ਸੁੱਤੇ ਪਏ ਰਤ ਦਿਨ 2-2 ਵਜੇ ਤੱਕ WhatsApp Facebook Kleesbook ਚਲਾਈ ਜਾਉ ਉਹਨਾਂ ਕੀ ਰੱਬ ਨੂੰ ਮਿਲਣਾ ਉਹਨਾਂ ਦਾ ਤੇ ਮਾਤੜਾ ਵਾਂਗ ਜਪਜੀ ਸਾਹਿਬ ਵਾਲੀ ਦਿਹਾੜੀ ਪੂਰੀ ਨਹੀਂ ਹੁੰਦੀ ਹੋਰ ਕੀ ਕਰ ਲੈਣਾ ਇੱਕ ਇੱਕ 2-2 ਵਜੇ ਤੱਕ ਨੈੱਟ ਚਲਾਉਣ ਵਾਲਿਆਂ ਦਾ ਤੇ ਇੱਕ ਜਪਜੀ ਸਾਹਿਬ ਪੂਰਾ ਨਹੀਂ ਹੁੰਦਾ ਰੱਬ ਨੂੰ ਮਿਲਣ ਦੀ ਤੇ ਕਹਾਣੀ ਬੜੀ ਦੂਰ ਹੈ ਇੰਤਜ਼ਾਰੀ ਵੇਖ ਰਹਾ ਦੀ ਦਸਤੇ ਸਰ ਛੇਵੇਂ ਬਾਦਸ਼ਾਹ ਨੇ ਕਿਹਾ ਜਾਂ ਦਰਿਆ ਦੇ ਛਾਲ ਮਾਰ ਦੇ ਉਹ ਬੰਦਾ ਤੂਫਾਨ ਦੀ ਤਰ੍ਹਾਂ ਭੱਜਿਆ ਸਭ ਸਿੱਖ ਵੇਖ ਕੇ ਹੈਰਾਨ ਹਜ਼ੂਰ ਨੇ ਕਿਹਾ ਬਿਦੀ ਚੰਦ ਉਹ ਜਿਹੜਾ ਦਰਿਆਵਲ ਭੱਜਿਆ ਬਿਦੀ ਚੰਦਾ ਉਹਨੇ ਛਾਲ ਮਾਰ ਦੇਣੀ ਐ ਉਹਨੇ ਪਿੱਛੇ ਮੁੜ ਕੇ ਵੇਖਣਾ ਨਹੀਂ ਜਾਓ ਛਿੱਤੀ ਉਹਦੇ ਮਗਰ ਜਾਓ ਉਹਨੂੰ ਡੁੱਬਣ ਨਾ ਦਿਓ ਆਪਣੇ ਮਨਾਂ ਚੱਕ ਵਿਚਾਰ ਕਰੀਏ ਇਹ ਮੇਰਾ ਵੀ ਇਸ ਤਰ੍ਹਾਂ ਦਾ ਐ ਅਜੇ ਅਸੀਂ ਸਾਰੇ ਰਸਤੇ ਦੇ ਪੰਦੀਆਂ ਸਾత్సੰਗਤ ਜੇ ਕੋਈ ਵੇਖਦਾ ਹੋਵੇ ਤਾਂ ਸੇਵਾ ਵਧੀਆ ਕਰੀਦੀ ਹੈ ਕੋਈ ਨਾ ਵੇਖਦਾ ਹੋਵੇ ਸੇਵਾ ਦਾ ਤਰੀਕਾ ਬਦਲ ਜਾਂਦਾ ਹੈ ਕੋਈ ਸਾਹਮਣੇ ਹੋਵੇ ਪਾਠ ਉੱਚੀ ਕਰ ਲਈਦਾ ਕੋਈ ਕੋਲ ਨਾ ਹੋਵੇ ਤਾਂ ਉਂਝ ਅੱਖਾਂ ਨਾਲ ਹੀ ਲੰਘ ਜਾਂਦਾ ਸਾత్సੰਗਤ ਕੋਈ ਸਾਹਮਣੇ ਸੁਣਦਾ ਹੋਵੇ ਆਜਵੇ ਕੋਈ ਸਿਰ ਪਾਠ ਉੱਚਾ ਕਰੀਦਾ ਹੈ ਨਾਮ ਵੇਖਦਾ ਹੋਵੇ ਅੱਖਾਂ ਨਾਲ ਹੀ ਪੜ ਕੇ ਲੰਘ ਜਾਈਂ ਤਰੀਕਾ ਬਦਲ ਜਾਂਦਾ ਹੈ ਸੰਸਾਰ ਨੂੰ ਵੇਖ ਕੇ ਸੇਵਾ ਕੁਝ ਹੋਰ ਹੋਰ ਮਨਾਂ ਚ ਹੱਥ ਮਾਰਿਓ ਸਾਡਾ ਤਜਰਬਾ ਹੈ ਸਾਥ ਸੰਗਤ ਜਦੋਂ ਸਮਾਗਮਾਂ ਵਾਸਤੇ ਸੇਵਾ ਇਕੱਠੀ ਕਰੋ ਨਾ ਮਾਇਆ ਕਿਉਂਕਿ ਮਾਇਆ ਨਾਲ ਚੱਲਦਾ ਹੈ ਕੰਮ ਬਹੁਤੇ ਲੋਕ ਤੁਹਾਨੂੰ ਐਸੇ ਮਿਲਣਗੇ ਕਿਸੇ ਕੋਲ ਪਰਤੀ ਵਾਸਤੇ ਜਾਓ ਉਹ ਕਹਿੰਦਾ ਇਹਨੇ ਕਿੰਨੇ ਦਿੱਤੇ ਗਵੰਡੀ ਨੂੰ ਪੁੱਛਦਾ ਆ ਇਹਨਾਂ ਨੇ ਕਿੰਨੇ ਦਿੱਤੇ ਨੇ ਜੇ ਉਹਨੇ 2100 ਦੀ ਪਰਚੀ ਕਢਾਈ ਮੇਰੀ 25 ਦੀ ਕੱਟ ਦਿਓ ਕਿਉਂ ਉਤੋਂ 400 ਵੱਧ ਦੇਣਾ ਉਹ 2500 ਰੁਪਏ ਦੀ ਪਰਚੀ ਗੁਰੂ ਵਾਸਤੇ ਨਹੀਂ ਉਹ ਸ਼ਰੀਕਾਂ ਗਵੰਡੀਆਂ ਲਈ ਕਟਾਈ ਹੈ ਉਹਦਾ 3100 ਮੇਰਾ 35 ਕਰ ਦਿਓ ਇਹਦਾ ਮਤਲਬ ਕਿਸੇ ਹੋਰ ਨੂੰ ਵੇਖ ਕੇ ਸੇਵਾ ਹੋਣੀ ਉਹ ਸੇਵਾ ਗੁਰੂ ਨਾਲ ਸਿੱਧੀ ਨਹੀਂ ਤੁਸੀਂ ਸ਼ਰੀਕਾਂ ਦੇ ਈਰਖਾ ਵਸ ਜਿੰਨੀ ਮਰਜ਼ੀ ਸੇਵਾ ਕਰ ਲਓ ਮਾਫ ਕਰਿਓ ਸ਼ਰੀਕਾਂ ਲਈ ਤਾਂ ਕਰ ਲਓਗੇ ਸਤਿਗੁਰੂ ਦੇ ਦਰ ਤੋਂ ਕੱਟੀ ਜਾਏਗੀ ਕਿਉਂਕਿ ਉਹ ਸੇਵਾ ਗੁਰੂ ਵਾਸਤੇ ਨਹੀਂ ਬੰਦਿਆਂ ਦੀ ਵੇਖ ਕੇ ਕਈ ਤੇ ਮੈਂ ਰਸੀਦਾ ਪਕੜ ਕੇ ਪੜਦੇ ਵੇਖੇ ਨੇ ਉਹਨੇ ਕਿੰਨੇ ਦਿੱਤੇ ਉਹਨੇ ਕਿੰਨੇ ਦਿੱਤੇ 6ਵੇਂ ਪਾਤਸ਼ਾਹ ਨੇ ਕਿਹਾ ਬਿੱਦੀ ਚੰਦਾ ਉਹ ਮੁਸਲਮਾਨੇ ਰੱਦੇ ਨਾਲ ਆਇਆ ਜੰਨੀ ਖਾਨੇ ਛਾਲ ਮਾਰ ਦੇਣੀ ਹੈ ਜਾ ਉਹ ਦੇ ਮਗਰ ਜਾ ਉਹਨੂੰ ਡੁੱਬਣ ਨਾ ਦੇਓ ਅਸੀਂ ਵੀ ਆਏ ਬਿਦੀ ਚੰਦ ਉਸੇ ਵਕਤ ਭੱਜਿਆ ਉਹ ਜਾਨੀ ਖਾਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਕੋਈ ਮਨਾਣ ਤੇ ਨਹੀਂ ਹੁੰਦਾ ਮੇਨੂੰ ਕੋਈ ਰੋਕਣ ਤੇ ਨਹੀਂ ਹੁੰਦਾ ਉਸ ਜਾਨੀ ਖਾਨੇ ਜੰਦਿਆਂ ਦਰਿਆਵੇ ਛਾਲ ਮਾਰ ਦਿੱਤੀ ਮਗਰੇ ਹੀ ਭਾਈ ਬਿਦੀ ਚੰਦ ਨੇ ਛਾਲ ਮਾਰੀ ਉਹ ਮੁਸਲਮਾਨ ਨੂੰ ਡੁੱਬਣ ਨਾ ਦਿੱਤਾ ਉਹਨੂੰ ਪਾਣੀ ਚੋਂ ਬਾਹਰ ਕੱਢਿਆ ਐਨੇ ਨੂੰ ਛੇਵੇਂ ਪਾਦਸ਼ਾਹ ਤੇ ਹੋਰ ਸਿੱਖ ਸੰਗਤਾਂ ਪਹੁੰਚ ਰਹੀਆਂ ਹਜ਼ੂਰ ਨੇ ਜਦੋਂ ਉਹ ਕੱਪੜੇ ਭਜੇ ਮੁਸਲਮਾਨ ਬਾਹਰ ਆਇਆ ਉਹਨੂੰ ਮਾਂ ਤੋਂ ਪਕੜ ਕੇ ਝੰਜੋੜ ਕੇ ਕਹਿ ਜਾਂਨੀ ਖਾਨ ਸਾਡੀਆਂ ਅੱਖਾਂ ਵਿੱਚ ਵੇਖ ਪਹਿਲੀ ਗੱਲ ਤੇ ਆਪਾਂ ਗੁਰੂ ਨੂੰ ਵੇਖੀਏ ਹੋਰ ਗੱਲ ਹੈ ਗੁਰੂ ਕਿਸੇ ਤੇ ਨਜ਼ਰ ਪਾਵੇ ਤਾਂ ਬੜੇ ਵੱਡੇ ਪਾਗਦੇ ਜਿਵੇਂ ਬਾਦਸ਼ਾਹ ਨੇ ਨજર ਭਰ ਕੇ ਉਹਦੇ ਤੇ ਦ੍ਰਿਸ਼ਟੀ ਪਾਈ ਵੇਖ ਜਾਨੀ ਖਾਨ ਬਸ ਨજર ਮਿਲਣ ਦੀ ਧੀਰ ਸੀ ਜੋ ਗੱਲ ਹਜ਼ੂਰ ਨੇ ਬਾਣੀ ਅੰਦਰ ਕਹੀ ਉਹ ਵਰਤ ਗਈ ਜਿਹਨੂੰ ਬਾਦਸ਼ਾਹ ਬਾਣੀ ਅੰਦਰ ਕਹਿੰਦੇ ਪੂਰਾ ਗੁਰ ਅਖਿਆ ਜਾ ਕਾ ਮੰਤਰ ਕੀ ਕਰਦਾ ਪੂਰਾ